ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਅਤੇ ਪੁਲਿਸ ਦੇ ਵਿਚਾਲੇ ਹੋਈ ਝੜਪ, ਅਣਗਿਣਤ ਪੁਲਿਸ ਕਰਮੀਆਂ ਦੇ ਜ਼ਖਮੀ ਹੋਣ ਦੀ ਖਬਰ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਲਿਆਂਦੇ ਗਏ ਸਰਕਾਰੀ ਹਸਪਤਾਲ ਜੇਰੇ ਇਲਾਜ, ਮਹਿਲਾ ਪੁਲਿਸ ਕਰਮਚਾਰੀ ਵੀ ਜ਼ਖਮੀਆਂ ਦੇ ਵਿੱਚ ਸ਼ਾਮਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਕਿ ਅੱਜ ਕਿਸਾਨਾਂ ਅਤੇ ਪੁਲਿਸ ਵਿੱਚ ਹੋਈ ਟਾਕਰੇ ਤੋਂ ਬਾਅਦ ਜ਼ਖਮੀਆਂ ਨੂੰ ਸੰਸਥਾਵਾਂ ਦੇ ਵੱਲੋਂ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਅੱਜ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਝੜਪ ਹੋ ਗਈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਆਦਿ ਵੀ ਛੱਡੇ ਗਏ ਹਨ ਅਤੇ ਇਸ ਦੇ ਵਿੱਚ ਅਣਗਿਣਤ ਪੁਲਿਸ ਕਰਮੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ।
ਹਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਪੁਲਿਸ ਮੁਲਾਜ਼ਮ ਆਏ ਹੈ ਅਹ ਜ਼ਖਮੀ ਹੋਣ ਦੇ ਹਾਲਾਤ ਦੇ ਵਿੱਚ, ਕੀ ਸੱਟਾਂ ਹੈਗੀਆਂ, ਕੀ ਉਹਨਾਂ ਵਾਸਤੇ?
ਸਾਡੇ ਕੋਲ ਜੀ ਲਗਭਗ ਦਸ ਗਿਆਰਾਂ ਪੁਲਿਸ ਮੁਲਾਜ਼ਮ ਆਏ ਹੈ ਜੀ, ਜਿਨ੍ਹਾਂ ਦੇ ਦੱਸਣ ਮੁਤਾਬਕ ਪਿੰਡ ਦੁੰਨੇਵਾਲਾ ਵਿਖੇ ਕਿਸੇ ਇੰਸੀਡੈਂਸ ਵਿੱਚ ਉਹਨਾਂ ਦੇ ਸੱਟਾਂ ਲੱਗੀਆਂ ਨੇ ਅਤੇ ਅਸੀਂ ਉਹਨਾਂ ਦਾ ਬਣਦਾ ਇਲਾਜ ਜਿਹੜਾ ਕਰਕੇ ਮੈਡੀਕਲ ਲੀਗਲ ਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਅਹ ਕਿਸ ਤਰ੍ਹਾਂ ਸੱਟਾਂ ਕਿਸ ਤਰ੍ਹਾਂ ਹੈਗੀਆਂ ਜੀ?
ਕਈਆਂ ਦੇ ਸਿਰ 'ਤੇ ਹੈ ਜੀ ਸੱਟ, ਕਈਆਂ ਦੇ ਲੱਤਾਂ ਬਾਹਾਂ 'ਤੇ ਹੈਗੀ ਸੱਟਾਂ ਅਤੇ ਉਹ ਹਰੇ ਇਲਾਜ ਅਧੀਨ ਚੱਲ ਰਹੇ ਹੈ ਜੀ।
ਤੇ ਸਰ, ਇਹ ਆਪਣਾ ਜੇ ਗੱਲ ਕਰੀਏ, ਕਿਸ ਰੈਂਕ ਦੇ ਹੈਗੇ ਜੀ ਆਪਣੇ ਆਏ?
ਲਗਭਗ ਸਾਰੇ ਰੈਂਕਾਂ ਦੇ ਹੀ ਹੈ ਜੀ, ਇੰਸਪੈਕਟਰ ਰੈਂਕ ਦੇ ਵੀ ਨੇ, ਸਬ ਇੰਸਪੈਕਟਰ ਵੀ ਨੇ ਵਿੱਚ, ਵਿੱਚ ਏ ਐਸ I ਨੇ ਵੀ, ਸਾਰੇ ਹੀ ਹੈਗੇ ਹੈ ਜੀ।
ਪੁਲਿਸ ਮੁਲਾਜ਼ਮ ਲੇਡੀਜ਼ ਪੁਲਿਸ ਵੀ ਹੈ ਔਰ ਲੇਡੀਜ਼ ਮੁਲਾਜ਼ਮ ਵੀ ਹੈ।
ਹਾਂਜੀ, ਲੇਡੀਜ਼ ਮੁਲਾਜ਼ਮ ਵੀ ਹੈਗੇ ਹੈ ਜੀ। ਹਾਂਜੀ।
ਹਾਂ, ਅੱਛਾ ਡਾਕਟਰ ਸਾਹਿਬ, ਇਹ ਦੱਸ ਅਹ ਦੱਸਿਆ ਹੋਊਗਾ ਤੁਹਾਨੂੰ ਪੁਲਿਸ ਮੁਲਾਜ਼ਮ ਵੀ ਕਿਸਾਨਾਂ ਨਾਲ ਝੜਪ ਹੋਈ ਉਹਨਾਂ ਦੀ?
ਜੀ ਉਹ ਸੁਣਨ 'ਚ ਆਇਆ ਜੀ, ਉਹ ਇਹੀ ਹੈ ਕਿ ਕਿਸਾਨਾਂ ਨਾਲ ਕੋਈ ਝੜਪ ਹੋਈ ਹੈ ਜੀ ਦੁੰਨੇਵਾਲਾ ਪਿੰਡ ਵਿਖੇ, ਉਸ ਦੌਰਾਨ ਪੁਲਿਸ ਮੁਲਾਜ਼ਮ ਜ਼ਖਮੀ ਹੋਏ।
ਤੇ ਕਿਸਾਨ ਵੀ ਆਏ ਜੀ?
ਨਹੀਂ, ਸਾਡੇ ਕੋਲ ਹਜੇ ਤੱਕ ਕੋਈ ਕਿਸਾਨ ਦਾਖਲ ਨਹੀਂ ਹੋਏ।
ਡਾਕਟਰ ਸਾਹਿਬ, ਜ਼ਿਆਦਾ ਸੱਟਾਂ ਕਿੰਨੀਆਂ ਕੁ ਵੱਜੀਆਂ ਹੈਗੀਆਂ?
ਜ਼ਿਆਦਾ ਸੱਟਾਂ ਇਹੀ ਹੈ ਜੀ, ਸੱਟਾਂ ਦਾ ਹਜੇ ਅਸੀਂ ਮੈਡੀਕਲ ਮੁਲਾਜ਼ਾ ਕਰਾਂਗੇ ਜੀ, ਉਸ ਤੋਂ ਬਾਅਦ ਹੀ ਚੰਗੀ ਤਰ੍ਹਾਂ ਦੱਸ ਸਕਾਂਗੇ।
ਤੇ ਕੋਈ ਜ- ਉਹ ਇੰਜਰਡ ਵੀ ਜ਼ਿਆਦਾ ਹੋਏ ਜਾਂ ਕੋਈ ਫ੍ਰੈਕਚਰ ਵਗੈਰਾ?
ਨਹੀਂ, ਹਜੇ ਜੀ ਐਕਸਰੇ ਵਗੈਰਾ ਹੋਣੇ ਹੈਗੇ, ਹਜੇ ਤਫਤੀਸ਼ ਚੱਲ ਰਹੀ ਹੈ।
ਚੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਹੈਗਾ ਐਕਸੀਡੈਂਟ ਹੋਇਆ ਜਿਹੜਾ?
ਸਰ, ਥੋੜ੍ਹਾ ਸਮਾਂ ਪਹਿਲਾਂ ਸਾਨੂੰ ਕਾਲ ਆਈ ਸੀ, ਸਾਨੂੰ ਜੋ ਪਿੰਡ ਦੁੰਨੇਵਾਲਾ ਵੱਜਦਾ ਬਠਿੰਡਾ ਡੱਬਵਾਲੀ ਰੋਡ ਦੇ ਉੱਪਰ, ਉੱਥੇ ਬੁਲਾਇਆ ਗਿਆ ਸੀ ਕਿ ਉੱਥੇ ਕਿਸਾਨਾਂ ਅਤੇ ਪੁਲਿਸ ਪ੍ਰਸ਼ਾਸਨ ਅਗਰ ਰੋਸ ਧਰਨਾ ਸੀਗਾ, ਜੋ ਉਹ ਰੋਸ ਧਰਨੇ ਦੇ ਵਿੱਚ ਵਾਧਾ ਵਾਧਾ ਲਾਠੀਚਾਰਜ ਤੱਕ ਚਲਾ ਗਿਆ, ਜਿੱਥੇ ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ, ਜਿਸ ਵਿੱਚ ਲਾਠੀਚਾਰਜ ਦੇ ਵਿੱਚ ਗਿਆਰਾਂ ਤੋਂ ਬਾਰਾਂ ਮੁਲਾਜ਼ਮ, ਪੁਲਿਸ ਮੁਲਾਜ਼ਮ, ਜਿਹਦੇ ਵਿੱਚ ਦੋ ਤੋਂ ਤਿੰਨ ਲੇਡੀਜ਼ ਜੋ ਜ਼ਖਮੀ ਹੋ ਚੁੱਕੇ ਆ, ਜਿਨ੍ਹਾਂ ਨੂੰ ਵੱਖ-ਵੱਖ ਸੁਸਾਇਟੀਆਂ ਅਤੇ ਸਾਡੀ ਸੁਸਾਇਟੀ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਗਾ।
ਤੇ ਇੱਥੇ ਕਿਸਾਨਾਂ ਵੱਲੋਂ ਵੀ ਕੋਈ ਜ਼ਖਮੀ ਹੋਏ ਆ ਕਿਸਾਨਾਂ ਦੇ?
ਹਜੇ ਤੱਕ ਕਿਸਾਨਾਂ ਵੱਲੋਂ ਕੋਈ ਗਤੀਵਿਧੀ ਨਹੀਂ ਆਈ ਜੀ, ਜ਼ਖਮੀ ਹੋਣ ਦਾ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਜੇ ਹੋਇਆ ਵੀ, ਜੇ ਜ਼ਖਮੀ ਹੋਊਗਾ ਵੀ ਤਾਂ ਸਰ ਉਹ ਦੂਸਰੀ ਸਾਈਡ ਨੇ, ਉਧਰ ਲੰਘਣ ਦਾ ਕੋਈ ਵੀ ਰਸਤਾ ਹੈ ਨਹੀਂਗਾ। ਪੁਲ ਦੇ ਉੱਤੇ ਗੱਡੀਆਂ ਖੜ੍ਹੀਆਂ ਗੀਆਂ, ਜਾਮ ਕੀਤਾ ਹੋਇਆਗਾ। ਉਹਨਾਂ ਤੱਕ ਜਾਣ ਦੇ ਵਾਸਤੇ ਵਾ- ਅਸੀਂ ਵਾਰ-ਵਾਰ ਫੋਨ ਕਰਕੇ ਪੁੱਛਦੇ ਰਹੇ ਹਾਂ, ਹਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਸੁਣਨ ਦੇ ਵਿੱਚ ਨਹੀਂ ਆਈ।
ਐਨਐਚਏਆਈ ਦੀ ਲੀਗਲੀ ਅਸੀਂ ਪੋਜੈਸ਼ਨ ਕਰਾਇਆ ਸੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਨੇ। ਬੜੀ ਕੱਲ ਵੀ ਸਾਡੀ ਬਹੁਤ ਅ, ਤਿੰਨ ਐਸਪੀ ਸਾਡੇ, ਛੇ ਸੱਤ ਡੀਐਸਪੀ ਔਰ ਸੱਤ ਸੌ ਫੋਰਸ ਲੱਗੀ ਸੀ, ਜਦੋਂ ਅਸੀਂ ਸਾਰਾ ਬੜਾ ਦਿਨ ਅ, ਪੂਰੇ ਦਿਨ ਮਿਹਨਤ ਕਰਕੇ ਇਹਨਾਂ ਦਾ ਲੀਗਲੀ ਪੋਜੈਸ਼ਨ ਦਵਾਇਆ ਸੀਗਾ। ਤੇ ਅੱਜ ਇਹਨਾਂ ਨੇ, ਕਿਸਾਨਾਂ ਨੇ ਉਹਨੂੰ ਬਿਲਕੁਲ, ਬੀਕੇਯੂ ਉਗਰਾਹਾਂ ਯੂਨੀਅਨ ਨੇ ਕਿਹਾ ਕਿ ਅਸੀਂ ਇਹਨੂੰ ਵਾਪਸ ਆਪਣਾ ਕਬਜ਼ਾ ਬਹਾਲ ਕਰਾਂਗੇ ਔਰ ਇਹਨਾਂ ਨੂੰ ਬਹੁਤ ਵਾਰ ਕਿਹਾ ਗਿਆ ਕਿ ਤੁਸੀਂ ਅ, ਪ੍ਰਸ਼ਾਸਨ ਦੇ ਨਾਲ ਆ ਕੇ ਗੱਲਬਾਤ ਕਰ ਲਓ, ਜੋ ਵੀ ਤੁਹਾਨੂੰ ਕੋਈ ਵਹਿਮ ਹੈ ਤਾਂ ਉਹਨੂੰ ਆਫੀਸ਼ੀਅਲ ਚੈਨਲਸ ਨਾਲ ਅਸੀਂ ਰਿਜ਼ੋਲਵ ਕਰ ਸਕਦੇ ਹਾਂ, ਬਟ ਉਹਨਾਂ ਨੇ ਬਿਲਕੁਲ ਡਿਨਾਈ ਕਰਤਾ। ਔਰ ਇਹ ਪੂਰੀ ਆਪਣੀ ਇਹਨਾਂ ਨੇ ਕਾਲ ਵਗੈਰਾ ਦੇ ਦਿੱਤੀ ਕਿ ਬਹੁਤ ਸਾਰੇ ਬਾਕੀ ਜ਼ਿਲ੍ਹਿਆਂ ਤੋਂ ਇਹਨਾਂ ਨੇ ਆਪਣੇ ਯੂਨੀਅਨ ਦੇ ਮੈਂਬਰਸ ਬੁਲਾਏ। ਔਰ ਜਦੋਂ ਸਾਡੀ ਫੋਰਸ ਇਹਨਾਂ ਨੂੰ ਉਦੋਂ ਵੀ ਕਹਿੰਦੀ ਰਹੀ, ਸਾਰੇ ਅ, ਮੈਂ, ਡੀਸੀ ਸਾਹਿਬ, ਡੀਆਈਜੀ ਸਰ ਸਾਰੇ ਮੌਕੇ ਤੇ ਸੀ, ਸਾਡੀ ਪੂਰੀ ਫੋਰਸ ਬਾਹਰੋਂ ਵੀ ਸਾਨੂੰ ਮਿਲੀ ਸੀਗੀ। ਅਸੀਂ ਇਹਨਾਂ ਨੂੰ ਕੰਟੀਨਿਊਸ ਕਹਿੰਦੇ ਰਹੇ ਕਿ ਹਲੇ ਵੀ ਕੋਈ ਗੱਲਬਾਤ ਕਰ ਲਓ, ਬਟ ਇਹਨਾਂ ਨੇ ਬਿਲਕੁਲ ਡਿਨਾਈ ਕਰਕੇ ਸਾਡੀ ਜਿਹੜੀ ਅ, ਇਹਨਾਂ ਨੂੰ ਜਿਹੜਾ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਆ ਰਹੇ ਸੀਗੇ ਚਾਰਜ ਕਰਦੇ ਹੋਏ, ਇਹਨਾਂ ਨੇ ਸਾਡੀ ਫੋਰਸ ਤੇ, ਤੁਸੀਂ ਦੇਖਿਆ ਸਾ ਤਿੰਨ ਵਾਰਡਸ 'ਚ ਸਾਡੇ ਮੁਲਾਜ਼ਮ ਜ਼ਖਮੀ ਪਏ ਹੋਏ ਆ। ਇਹਨਾਂ ਨੇ ਲਾਠੀਆਂ, ਡਲੇ, ਕਿੰਨਾ ਕੁਝ ਮਾਰ ਕੇ ਇਲੀਗਲੀ, ਜਦੋਂ ਕਿ ਅਸੀਂ ਪੂਰਾ ਇਹਨਾਂ ਨੂੰ ਕਾਬੂ ਕਰਨ ਲਈ ਅ, ਸਥਿਤੀ ਨੂੰ graded use of force totally non lethal way ਨਾਲ ਯੂਜ਼ ਕੀਤਾ ਗਿਆ ਸੀ। ਬਟ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਆਪ। ਇੱਥੇ ਦੋ ਤਿੰਨ ਸਾਡੀ ਲੇਡੀ ਕਾਂਸਟੇਬਲਸ ਵੀ ਅ, ਦਾਖਲ ਹੈ, ਕੇਐਸਆਈ ਲੜਕੀ ਹੈਗੀ ਔਰ ਦੋ ਤਿੰਨ ਸਾਡੇ ਐਸਐਚਓ ਜ਼ਖਮੀ ਹੈ, ਕਿਸੇ ਦੇ ਸਿਰ ਤੇ ਚਾਰ ਪੰਜ ਟਾਂਕੇ ਲੱਗੇ ਹੈ, ਕਿਸੇ ਦੀ ਹੱਡੀ ਟੁੱਟ ਗਈ ਹੈ ਔਰ ਇੱਕ ਦੀ ਅ, ਪਿੱਠ ਤੇ ਬਹੁਤ ਸਾਰੀ ਲਾਸ਼ਾਂ ਪਈਆਂ ਹੋਈਆਂ, ਉਹਦੇ ਸਿਰ ਤੇ ਕਈ ਟਾਂਕੇ ਲੱਗੇ। ਮਤਲਬ ਇਸ ਤਰ੍ਹਾਂ ਦਾ ਡੀਸੀ ਸਾਹਿਬ ਨੇ, I think ਮੈਂ ਇਸ ਤੋਂ ਬੈਟਰ ਨਹੀਂ ਐਕਸਪਲੇਨ ਕਰਾਂਗੀ ਕਿ ਸਾਡੀ ਸੁਸਾਇਟੀ ਇਸ ਲੈਵਲ ਤੱਕ ਪਹੁੰਚ ਜਾਏਗੀ ਕਿ ਸਾਡੇ ਤੁਹਾਡੇ you know police ਵਾਲਿਆਂ ਤੇ, ਜੋ ਤੁਹਾਡੀ ਹੀ ਸੁਸਾਇਟੀ ਲਈ ਬੈਠੇ ਹੈ, ਉਹਨਾਂ ਤੇ ਤੁਸੀਂ ਇਸ ਤਰ੍ਹਾਂ ਦੇ ਅਟੈਕ ਕਰ ਰਹੇ ਹੋ। ਸੋ ਇਹ ਸਾਡੇ ਪੰਜਾਬ ਦੇ ਸਮਾਜ ਲਈ ਵੀ ਬਹੁਤ ਵੱਡੀ ਸੋਚਣ ਦੀ ਗੱਲ ਹੈ ਕਿ ਜੇ ਇਦਾਂ ਹੀ ਚੱਲਦਾ ਰਿਹਾ ਤੇ what the future holds. So ਅਸੀਂ ਜੋ ਸਾਡੇ ਇੰਜਰਡ ਹੈਗੇ, ਉਹਨਾਂ ਦੇ ਬਿਆਨਾਂ ਤੇ ਜੋ ਐਸ ਪਰ ਲਾਅ ਬਣਦਾ ਸੀ, ਅੱਜ ਹੀ ਉਹਨਾਂ ਦੀ ਲੀਗਲ ਕਾਰਵਾਈ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਅਰੈਸਟਾਂ ਵੀ ਪੈਣਗੀਆਂ, ਜੋ ਜੋ ਸਾਨੂੰ ਆਈਡੈਂਟੀਫਾਈ ਹੁੰਦੇ ਔਰ ਬਾਕੀ ਜਿਹੜੇ ਹਲੇ ਨਹੀਂ ਪਤਾ, ਉਹਨਾਂ ਨੂੰ ਬਾਅਦ ਚ ਅਸੀਂ ਵੈਰੀਫਾਈ ਕਰਾਂਗੇ। ਔਰ ਅ, ਸਾਡੇ ਡੀਜੀ ਸਰ ਨੇ ਵੱਲੋਂ ਬਹੁਤ ਜ਼ਿਆਦਾ ਸਾਡੀ ਫੋਰਸ ਲਈ, he is proud of them. ਇਹਨਾਂ ਦਾ ਮੈਂ ਡੀਜੀ ਪੰਜਾਬ ਵੱਲੋਂ ਵੀ ਇਹਨਾਂ ਸਾਰਿਆਂ ਨੂੰ ਕਨਵੇ ਕੀਤਾ, not just D G Punjab, even C M ਸਾਹਿਬ ਵੱਲੋਂ ਵੀ ਇਹਨਾਂ ਨੂੰ ਇਹ ਸਾਰੇ ਵਧਾਈ ਦੇ ਪਾਤਰ ਹੈ ਕਿ ਖੜ ਕੇ ਇਹਨਾਂ ਨੇ ਪੂਰਾ ਡਟ ਕੇ ਸਿਚੁਏਸ਼ਨ ਨੂੰ ਸਾਂਭਿਆ। ਇਹ ਤੇ ਜਿਹੜੇ ਨਹੀਂ ਵੀ ਇੰਜਰਡ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। I'm very proud of my team. Thank you.
Madam, ਪਹਿਲਾ ਹਮਲਾ ਪਹਿਲਾ ਹਮਲਾ ਕਿਸਾਨਾਂ ਨੇ ਕੀਤਾ ਜੀ ਪੁਲਿਸ ਤੇ?
ਦੇਖੋ ਜੀ, ਤੁਸੀਂ ਵੀ I think ਕਾਫੀ ਮੌਕੇ ਤੇ ਹੀ ਸੀਗੇ, ਉਹਨਾਂ ਨੂੰ ਕਿੰਨੀ ਵਾਰੀ ਬੁਲਾਇਆ ਗਿਆ। ਜੇ ਸਾਨੂੰ ਕਹਿਣਗੇ ਕਿ ਜੀ ਤੁਸੀਂ ਰਸਤਾ ਛੱਡੋ, ਅਸੀਂ ਤਾਂ ਉਹ ਵਾਲੀ ਜਿਹੜੀ ਐਨਐਚਏਆਈ ਦੀ ਸਾਰੀ ਪੇਮੈਂਟ ਤੇ ਕਰਨ ਦੇ ਬਾਵਜੂਦ ਅਸੀਂ ਉਹਨਾਂ ਨੂੰ ਜਿਹੜੀ ਪੋਜੈਸ਼ਨ ਕੱਲ ਦਿੱਤੀ, ਅਸੀਂ ਬਹਾਲ ਕਰਾਂਗੇ, ਤਾਂ ਅਸੀਂ ਤਾਂ ਐਸ ਪਰ ਲਾਅ ਹੀ ਚੱਲਣਾ। How can we let them give away? So ਅਸੀਂ ਉਹਨਾਂ ਨੂੰ ਬਿਲਕੁਲ ਹੀ ਲੀਗਲੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਜਿਸ ਤਰ੍ਹਾਂ ਦੀ ਤੁਸੀਂ ਸੱਟਾਂ ਦੇਖ ਰਹੇ ਹੋ ਤਾਂ ਤੁਹਾਨੂੰ ਆਪ ਹੀ ਸਮਝ ਆ ਜਾਏਗੀ ਕਿ ਹਮਲਾ ਕਿਹਨੇ ਕੀਤਾ। Thank you.
ਜਿਸ ਤਰ੍ਹਾਂ ਦੇ ਹਾਲਾਤ ਇੱਕ ਫੋਰਸ ਬਾਹਰੋਂ ਵੀ ਮੰਗਾਈ ਜਾ ਰਹੀ ਹੈ।
ਹਾਂਜੀ, ਫੋਰਸ ਤਾਂ ਜੀ ਅਸੀਂ ਕੱਲ ਵੀ ਮੰਗਾਈ ਸੀ, ਅੱਜ ਵੀ ਮੰਗਾਈ ਸੀ ਤੇ ਸਾਨੂੰ ਕਾਫੀ ਰੀਇਨਫੋਰਸਮੈਂਟ ਮਿਲ ਰਹੀ ਹੈ, ਕਾਫੀ ਆਫੀਸਰਸ ਵੀ ਆ ਰਹੇ ਹੈ। ਬਟ ਅਗੇਨ ਗੱਲ ਉਹੀ ਹੈ ਨਾ ਕਿ ਜੇ ਅਸੀਂ ਕਾਮਨ ਸੁਸਾਇਟੀ ਤੇ ਸਾਰਾ ਟਾਈਮ ਫੋਰਸ ਦੀ ਵੇਟ ਕਰਕੇ ਤਾਂ ਨਹੀਂ ਆਪਣਾ ਜੀਵਨ ਗੁਜ਼ਾਰ ਸਕਦੇ। ਸੋ ਇਹ ਤਾਂ ਤੁਹਾਡੇ ਮੀਡੀਅਮ ਰਾਹੀਂ ਵੀ ਥੋੜਾ ਸਿਟੀਜ਼ਨਸ ਨੂੰ ਵੀ ਅਪੀਲ ਕਰਨ ਦੀ ਲੋੜ ਹੈ ਕਿ ਜੇ ਅਸੀਂ ਥੋੜਾ ਲੌਫੁਲੀ ਆਪਣੇ ਕਾਮਨ ਸਿਟੀਜ਼ਨਸ ਨੂੰ ਅੱਛੀ ਲਾਈਫ ਦੇਣਾ ਚਾਹੁੰਦੇ, ਤੇ ਇਹਦੇ ਬਾਰੇ ਸਾਰਿਆਂ ਨੂੰ ਬਹੁਤ ਵਿਚਾਰ ਕਰਨ ਦੀ ਲੋੜ ਹੈ।
ਹਾਲਾਤ ਮੈਡਮ ਹੁਣ ਵੀ ਉਹੀ ਆ ਉੱਥੇ ਜਿਉਂ ਦੀ ਤਿਉਂ ਹੀ ਆ, ਕੱਲ ਫਿਰ ਉੱਥੇ ਇਹੀ ਹਾਲਾਤ ਹੋ ਸਕਦੇ ਆ।
ਦੇਖੋ ਜੀ, ਇਸ ਟਾਈਮ ਹਾਲਾਤ ਉਸ ਤਰ੍ਹਾਂ ਦੇ ਨਹੀਂ ਹੈਗੇ, ਪਰ ਸਾਡੀ ਟੀਮ ਇਸ ਟਾਈਮ ਮੇਰੇ ਡੀਆਈਜੀ ਸਰ ਉੱਥੇ ਹੀ ਹਾਜ਼ਰ ਹੈ। ਅਸੀਂ ਸਿਰਫ ਆਪਣੇ ਮੁਲਾਜ਼ਮਾਂ ਦਾ ਹਾਲਚਾਲ ਪੁੱਛਣ ਆਏ ਸੀਗੇ। ਬਾਕੀ ਗੱਲਬਾਤ ਵੀ ਚੱਲ ਰਹੀ ਹੈ, we are open to talk, ਜਿੱਦਾਂ ਡੀਸੀ ਸਾਹਿਬ ਨੇ ਦੱਸਿਆ। ਬਾਕੀ ਸਿਚੁਏਸ਼ਨ ਕੰਟਰੋਲ ਕਰਨ ਲਈ ਸਾਡੀ ਇਸ ਟਾਈਮ ਵੀ ਬਹੁਤ ਫੋਰਸ ਹਾਜ਼ਰ ਹੈ ਤੇ ਕੱਲ ਵੀ ਹੋਰ ਰੀਇਨਫੋਰਸਮੈਂਟ ਮਿਲ ਰਹੀ ਹੈ।
ਮੈਡਮ, ਕਿਹੜੇ ਕਿਹੜੇ ਜ਼ਿਲ੍ਹੇ 'ਚ ਤੁਸੀਂ ਫੋਰਸ ਮੰਗਾਈ ਹੈ?
ਜੀ, ਅੱਜ ਸਾਡੀ ਪਹਿਲਾਂ ਤਾਂ ਲੋਕਲ ਹੀ ਸੀਗੀ ਤੇ ਕੁਝ ਪੀਏਪੀ ਵਗੈਰਾ ਦੀ ਵੀ ਸੀਗੀ, ਏਆਰਪੀ ਟੀਮਾਂ ਸੀਗੀਆਂ ਤੇ ਨਾਲ ਦਾ, ਅ, ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਰੀਇਨਫੋਰਸ ਹੋਈ ਸੀ, ਮਾਨਸਾ, ਫਰੀਦਕੋਟ, ਮੁਕਤਸਰ ਵਗੈਰਾ, ਤੇ ਕੱਲ ਹੋਰ ਜ਼ਿਲ੍ਹਿਆਂ ਤੋਂ ਵੀ ਆ ਰਹੀ ਹੈ। Thank you.